لے جی، ਬਾਰਿਸ਼ اج ਬਹਿ ਜਾ ਬਹਿ ਜਾ ਕਰਾਉਣ ਡਈ ਆ। ਸਵੇਰ ਦੀ ਬਾਰਿਸ਼ ਹੋਣ ਡਈ ਆ, 4 ਵਜੇ ਦੀ, 5 ਵਜੇ ਦੀ। ਤੇ ਮੈਂ ਚੱਲਿਆ ਦੁੱਧ ਲੈਣ ਵਾਸਤੇ। ਪਹਿਲਾਂ ਮੋਟਰਸਾਈਕਲ ਤੇ ਜਾਣਾ ਸੀ ਤੇ ਬਾਰਿਸ਼ ਤੇ ਕਹਿੰਦੀ ਹੈ ਕਿ ਬਸ ਮੈਂ ਆਈ ਹਾਂ। ਮੈਂ ਕਿਹਾ ਹੁਣ ਹਟਦੇ, ਹੁਣ ਹਟਦੇ, ਜਾਣਾ ਦੁੱਧ ਲੈਣ, ਪਰ ਨਹੀਂ। ਹਾਂ ਜੀ, ਚਲੋ ਮੈਂ ਆਉਂਦਾ ਫਿਰ। ਤੇ ਹੋਰ ਲਿਆਉਣਾ ਵਾ ਸਬਜ਼ੀ ਸੁਬਜ਼ੀ ਕੋਈ? ਦੁੱਧ ਲੈ ਕੇ ਆ ਗਏ ਆ। ਇੱਧਰ ਤਿਆਰੀਆਂ, ਕੁਛ ਖਾਣ ਪੀਣ, ਰੋਟੀ ਰਾਟੀ ਲਾ ਦੇਣੀ। ਨਹੀਂ ਅਜੇ?
ਨਹੀਂ।
ਔਖਾ ਜੇ?
ਔਖਾ।
ਵੀ ਤਾਂ ਡੈਡੀ ਹੁਣੀ ਆਏ ਆ।
ਉਹ ਕਹਿੰਦੇ ਸੀ ਕਰਵਾ ਦਾਂਗੇ।
ਹਰਫਤਿਹ, ਤੇਰੇ ਨਾਨੂ ਆਏ, ਨਾਨੂ ਇੱਧਰ। ਹੈਂ? ਤੂੰ ਨੀਨੀਆਂ ਕਰਨ ਡਿਆ, ਨੀਨੀਆਂ? ਸਾਰੇ ਫੋਨ ਤੇ ਲੱਗੇ, ਇੱਧਰ ਫੋਨ ਤੇ, ਇੱਧਰ ਵੀ।
ਹੈਲੋ, ਹਾਂ, ਕੀ ਹਾਲ ਬਈ?
ਫਤਿਹ, ਗੁੱਡ ਮਾਰਨਿੰਗ। ਸਤਿ ਸ਼੍ਰੀ ਅਕਾਲ ਮੇਰੇ ਪੁੱਤ ਨੂੰ। ਕੀ ਹਾਲ ਵਾ? ਜੀਭੀਆਂ ਕੱਢਦਾ, ਭੁੱਖ ਲੱਗੀ ਆ? ਗੁੱਡ ਮਾਰਨਿੰਗ ਨਹੀਂ ਕਹਿਣਾ ਪਾਪਾ ਨੂੰ? ਹੈਂ? ਸ਼ੇਰੇ ਸ਼ੇਰੇ, ਹੈਂ? ਬੋਲਦਾ ਨਹੀਂ। ਗੁੱਡ ਮਾਰਨਿੰਗ ਨਹੀਂ ਕਹਿਣਾ? ਨਹੀਂ ਕਹਿਣਾ ਗੁੱਡ ਮਾਰਨਿੰਗ? ਜੀਭੀਆਂ ਕੱਢਦਾ, ਜੀਭੀਆਂ। ਹੈਂ? ਦੁੱਧ ਪੀ ਲਿਆ ਦੁੱਧ ਮੇਰੇ ਪੁੱਤ ਨੇ, ਹੈਂ?
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ? ਉਹ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਮੈਂ ਜਾ ਰਿਹਾ ਸ਼ਹਿਰ ਨੂੰ, ਕਮ ਆਪਾਂ ਨੂੰ, ਇੱਕ ਦੋ ਪਾਰਸਲ ਆਏ, ਉਹ ਲੈ ਕੇ ਆਉਣੇ ਆ। ਤੇ ਆਹ ਕਿੰਨੇ ਕੀਤਾ ਵਾ? ਅੱਛਾ, ਉਹ ਗੱਡੀ ਧੋਤੀ ਸੀ ਤਾਂ ਕਰਕੇ। ਚਲੋ ਚਲੋ, ਮਿਲਦੇ ਆਂ ਨਾ। ਜਾ ਰਿਹਾ ਮੈਂ, ਪਹਿਲਾਂ ਮੈਂ ਕਿਹਾ ਮੈਡੀਸਨ ਲੈ ਲੈਂਦੇ ਹਾਂ, ਆਪਣੀ ਸਿਹਤ ਨਹੀਂ ਥੋੜ੍ਹੀ ਜਿਹੀ ਠੀਕ ਹੈਗੀ, ਫੀਵਰ ਜਿਹਾ ਹੋਇਆ ਕੱਲ੍ਹ ਦਾ। ਤੇ ਜੀ ਪਹੁੰਚ ਚੁੱਕੇ ਅਸੀਂ ਘਰ, ਅੰਕਲ ਵੀ ਆ ਗਿਆ ਨਾਲ। ਮੈਂ ਕਿਹਾ ਚਲੋ ਕੰਮ ਧੰਦਾ ਕਰਦੇ ਹਾਂ ਥੋੜ੍ਹਾ ਬਹੁਤ ਘਰੇ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ। ਹੋਰ ਠੀਕ ਠਾਕ? ਲਓ ਜੀ, ਕੰਮ ਕਰਤਾ ਸ਼ੁਰੂ ਆਪਾਂ। ਕੰਮ ਤੇ ਕਾਫੀ ਟਾਈਮ ਦਾ ਸ਼ੁਰੂ ਕੀਤਾ। ਬੋਰਡ ਵਾਲੇ ਕਟਿੰਗ ਕਰਕੇ ਰੱਖਤਾ, ਵੇਖੋ ਸਾਰਾ। ਖੜਨਾ ਮੈਂ ਨਿਸ਼ਾਨ ਤੇ ਹੀ ਮਾਰ।
ਕਮਰੇ ਦੇ ਵਿੱਚ ਆਪਣਾ ਬੈੱਡ ਲੱਗਾ ਹੋਇਆ ਪਹਿਲਾਂ ਹੀ, ਤੇ ਇੱਧਰ ਮੈਂ ਕਿਹਾ ਚਲੋ ਤਿਆਰ ਕਰ ਦਿੰਦੇ ਆਂ, ਤੇ ਬਾਕੀ ਕਿਰਨ ਦੀ ਸਲਾਹ ਵੀ ਥੋੜ੍ਹੀ ਬਹੁਤ ਲੈਂਦੇ ਆਂ। ਤੇ ਇੱਥੇ ਆਪਾਂ ਪੁਆਇੰਟ ਆ ਰਖਾਏ ਇੱਦਾਂ, ਵੇਖੋ ਨਾ ਦੋ, ਤੇ ਬੈੱਡ ਤੇ ਲਾਉਣ ਦਾ ਇੱਥੇ ਇਰਾਦਾ ਵਾ ਇਸ ਰੁੱਖ, ਤੇ ਇੱਥੇ ਤੱਕ ਬੈੱਡ ਆ ਜਾਣਾ ਤਕਰੀਬਨ, ਕਿਉਂਕਿ ਬਾਥਰੂਮ ਅਜੇ ਬਾਥਰੂਮ ਹੀ ਚਾਲੂ ਕਰਾਉਣ ਵਾਲਾ, ਬਾਥਰੂਮ ਹੀ ਨਹੀਂ ਚਾਲੂ ਕੀਤਾ। ਆਹ ਦੀਵਾਰ ਨੂੰ ਢੋਅ ਲਾਉਣ ਦਾ ਇਰਾਦਾ ਕਿ ਢੋਅ ਬੈੱਡ ਦੀ ਜੇਹੜੀ ਹੈ ਨਾ, ਮਤਲਬ ਬੈਕ ਸਾਈਡ ਇੱਧਰ ਕਰਨੀ ਆ, ਤੇ ਇੱਧਰ ਫਰੰਟ ਹੋ ਜਾਏਗਾ ਇਹਦਾ ਜਿਵੇਂ, ਹੈ ਨਾ। ਇੱਥੇ ਲੱਗ ਜਾਏਗੀ LED ਜੋ ਵੀ ਆ, ਇੱਥੇ LED ਆ। ਤੇ ਅਲਮਾਰੀ ਦਾ ਇੱਧਰ ਸੋਚਿਆ ਸੀ, ਤੇ ਫਿਲਹਾਲ ਇੱਧਰ ਕੋਈ ਡੈਕੋਰੇਸ਼ਨ ਜਿਹੀ ਕਰ ਦਾਂਗੇ ਛੋਟੀ ਮੋਟੀ, ਜਿੱਦਾਂ ਦੀ ਵੀ ਹੋਏਗੀ। ਅਜੇ ਤੇ ਟੈਂਪਰੇਰੀ ਇੱਦਾਂ ਹੀ ਆ ਕਮਰਾ ਵੈਸੇ। ਤੇ ਬਾਕੀ ਗੁਰਕਿਰਨ ਦੀ ਸਲਾਹ ਵੀ ਲੈਂਦੇ ਹਾਂ ਕੀ ਆਂਹਦੀ ਉਹ। ਤੇ ਆਹ ਬਾਥਰੂਮ ਅਜੇ ਚਾਲੂ ਕਰਨ ਵਾਲਾ, ਇਹ ਵੀ ਅਟੈਚ ਨਾਲ ਚਾਲੂ ਕਰ ਦੇਣਾ। ਫਿਲਹਾਲ ਇੱਥੇ ਤੇ ਸਮਾਨ ਸਮੂਨ ਹੀ ਪਿਆ ਕਾਫੀ, ਇੱਦਾਂ ਹੀ ਆਪਣਾ ਖਿਲਰਿਆ ਫਿਲਰਿਆ ਸਾਰਾ ਹੀ। ਤੇ ਪਹਿਲਾਂ ਤਾਂ ਆਪਾਂ ਸੋਚਿਆ ਕਿ ਢੋਅ ਨਾ ਦੁਵੱਲੇ ਜੋੜ ਦਿੰਦੇ ਬੈੱਡ ਦੀ, ਦੋਵਾਂ ਸਾਈਡਾਂ ਤੇ ਜਿਵੇਂ ਢੋਅ ਕਰ ਦਿੰਦੇ, ਹੈ ਨਾ। ਫਿਰ ਨਾ ਸੋਚਿਆ ਕਿ ਇਹ ਦਰਵਾਜ਼ੇ ਦੇ ਨੁੱਕਰ 'ਚ ਆ ਜਾਂਦਾ ਬੈੱਡ ਇੱਥੇ, ਹੈ ਨਾ, ਫਿਰ ਅੜਦਾ, ਦਰਵਾਜ਼ਾ ਖੋਲ੍ਹਦਿਆਂ ਸਾਰ ਨਾ ਦਰਵਾਜ਼ਾ ਅੜਦਾ, ਫਿਰ ਬੈੱਡ ਇੱਥੇ ਆਉਂਦਾ ਇਸ ਵਕਤ ਇੱਥੇ, ਤੇ ਦਰਵਾਜ਼ਾ ਖੋਲ੍ਹਣ ਲੱਗੇ ਫਿਰ ਅੜਦਾ, ਕਿਉਂਕਿ ਇਹ ਬੈੱਡਰੂਮ ਥੋੜ੍ਹਾ ਛੋਟਾ ਵਾ। ਇਹ ਆ 11 ਬਾਈ 12 ਦਾ ਵਾ, ਹਾਂਜੀ, 11 ਬਾਈ 11 ਦਾ ਸੱਚ, ਸੌਰੀ, ਇੰਨੇ ਦਾ ਵਾ। ਤੇ ਇਹ ਤੇ ਪਹਿਲਾਂ ਆਪਾਂ ਸੋਚਿਆ ਕਿ ਐਲ ਬਣਾ ਦਿੰਦੇ, ਪਰ ਨਹੀਂ, ਉਹ ਸੂਤਰ ਨਹੀਂ ਗਾ ਆਉਣਾ, ਕਿਉਂਕਿ ਫਿਰ ਇੱਧਰ ਬੈੱਡ ਵੀ ਸਾਈਡ ਤੇ ਚੱਲ ਜਾਣਾ ਵਾ ਤੇ LCD ਵੀ ਇੱਧਰ ਸਾਈਡ ਤੇ ਹੋ ਜਾਣੀ, ਫਿਰ ਇੱਧਰਲੀ ਸਾਈਡ LCD ਚੱਲ ਜਾਣੀ ਤੇ ਬੈੱਡ ਇੱਧਰ ਚੱਲ ਜਾਣਾ। ਤੇ ਹੁਣ ਇੱਥੇ ਫਾਈਨਲ ਕੀਤਾ ਆਪਾਂ, ਜਿਹੜੇ ਆ ਪਹਿਲਾਂ ਪੁਆਇੰਟ ਰਖਾਇਆ ਸੀ ਨਾ, ਵੇਖੋ, ਉਸ ਹਿਸਾਬ ਨਾਲ ਸੈਂਟਰ 'ਚ ਬੈੱਡ ਲਾਵਾਂਗੇ ਤੇ ਬਾਕੀ LCD ਇੱਧਰ ਲਾ ਦਾਂਗੇ। ਇੱਥੇ ਛੋਟੀ ਜਿਹੀ ਅਲਮਾਰੀ ਬਣਾ ਕੇ, ਫਿਲਹਾਲ ਅਲਮਾਰੀ ਛੋਟੀ ਬਣਾਉਣੀ ਹੈ ਕਿਉਂਕਿ ਉਹਦਾ ਫਿਰ ਬਜਟ ਬੜਾ ਵੱਧ ਜਾਣਾ ਨਾ। ਵੱਡੀ ਅਲਮਾਰੀ ਆਪਾਂ ਤਿਆਰ ਕਰਦੇ ਹਾਂ, ਉਹਦੀ ਸਾਈਡ ਡਰੈਸਿੰਗ ਹੋ ਜਾਏਗੀ, ਚਾਹੇ ਇੱਧਰਲੀ ਸਾਈਡ ਡਰੈਸਿੰਗ ਤੇ ਇੱਧਰੋਂ ਕਬਰਡ ਬਣਾ ਦਾਂਗੇ, ਮਤਲਬ 7 ਫੁੱਟ ਦੀ, 7 ਬਾਈ 7 ਦੀ, 7 ਫੁੱਟ ਤਾਂਹ ਨੂੰ, 7 ਹੀ ਐਂ ਨੂੰ। ਅਲਮਾਰੀ ਛੋਟੀ ਲੱਗੇ ਬਣਾਉਣ, 3 ਫੁੱਟ ਬਾਈ 7 ਫੁੱਟ ਦੀ, ਇੰਨੀ ਕੁ ਬਣਾ ਦੇ। ਮੈਂ ਕਿਹਾ ਬਾਕੀ ਬਾਅਦ 'ਚ ਦੇਖਾਂਗੇ ਜਿਵੇਂ ਵੀ ਹੋਏਗਾ। ਬਾਕੀ ਕਿਰਨ ਦੀ ਰਾਏ ਲੈਂਦੇ ਥੋੜ੍ਹੀ ਬਹੁਤ ਕੁਛ। ਹਾਂਜੀ।
ਕਹਿਣ ਦੇ, ਮੈਨੂੰ ਵੀ ਦੱਸੋ।
ਨਹੀਂ, ਮੈਂ ਕਹਿ ਰਿਹਾ, ਮੈਂ ਕਿਹਾ ਬੈੱਡ ਦਾ ਪਹਿਲਾਂ ਸੋਚਿਆ ਨਾ ਕਿ ਦੋ ਸਾਈਡਾਂ ਢੋਅ ਲਾਵਾਂਗੇ ਇੱਧਰ। ਤੇ ਹੁਣ ਕਿੱਦਾਂ ਵਾ? ਮੈਂ ਤਾਂ ਇਹ ਸੋਚਿਆ ਵਾ ਕਿ ਇਹਦਾ ਸੈਂਟਰ 'ਚ ਲਾ ਦਿੰਦੇ ਬੈੱਡ ਫਿਲਹਾਲ, ਕਿਉਂਕਿ ਜੇ ਇੱਧਰ ਕਰਦੇ ਆ ਫਿਰ ਇੱਧਰ ਜਗ੍ਹਾ ਘੱਟ ਰਹਿਣੀ ਇੱਧਰੋਂ।
ਸਹੀ ਗੱਲ।
ਤੇ ਅਲਮਾਰੀ ਤੇ ਇੱਧਰਲੀ ਸਾਈਡ ਹੀ ਲੱਗਣੀ ਹੈ ਫਿਲਹਾਲ।
ਅਲਮਾਰੀ ਇੱਧਰ ਲੱਗਣੀ।
ਜੇ ਇੱਧਰ ਲਾਉਂਦੇ ਆ ਫਿਰ ਬੈੱਡ ਇੱਧਰ ਕਾਫੀ ਚੱਲ ਜਾਣਾ, ਇੱਧਰਲੀ ਸਾਈਡ ਕਾਫੀ ਚੱਲ ਜਾਣਾ ਬੈੱਡ ਐਂ ਨੂੰ।
ਆਹ ਇਹ ਤੇ ਹੈ।
ਦੇਖ ਲੈਂਦੇ ਬੈੱਡ, ਅਸੀਂ ਢਾਂਚਾ ਠੋਕ ਲੈਂਦੇ ਬੈੱਡ ਦਾ, ਰੱਖ ਕੇ ਦੇਖ ਲੈਂਦੇ ਆ। ਜੇ ਇੱਧਰ ਆਹ ਨੁੱਕਰ, ਜੇ ਆਹ ਨੁੱਕਰ 'ਚ ਲਾਇਆ ਨਾ ਬੈੱਡ ਇੱਦਾਂ ਇਸ ਰੁੱਖ, ਫਿਰ ਇਹਦੀਆਂ ਢੋਆਂ ਜਿਹੜੀਆਂ ਦੁਵੱਲੇ ਲਾਉਣੀਆਂ ਪੈਣੀਆਂ, ਇੱਧਰ ਵੀ ਤੇ ਇੱਧਰ ਵੀ। ਢੋਆਂ ਫਿਰ ਦੋ ਲੱਗਣੀਆਂ ਫਿਰ ਕਿ ਉਹਦੀਆਂ ਢੋਅ ਦੋ ਲੱਗਣੇ। ਜੇ ਨੁੱਕਰ 'ਚ ਲਾਇਆ ਫਿਰ ਢੋਅ, ਜੇ ਇੱਧਰ ਸੈਂਟਰ 'ਚ ਲਾਇਆ ਫਿਰ ਢੋਅ ਇੱਕ ਲੱਗਣੀ ਬੈਕ, ਹੈ ਕਿ ਨਹੀਂ? ਫਿਰ ਵੇਖਦੇ ਹਾਂ ਕਿੱਦਾਂ ਸੂਤਰ ਆਉਂਦਾ, ਕਿਵੇਂ ਆਉਂਦਾ, ਹੈ ਕਿ ਨਹੀਂ? ਮੈਂ ਤਾਂ ਇਹ ਸੋਚਿਆ ਵਾ ਕਿ ਸੈਂਟਰ 'ਚ ਲਾ ਦਈਏ। ਤੇ ਜੇ ਅਲਮਾਰੀ ਤੂੰ ਹੁਣ ਇੱਧਰ ਕਹਿਣ ਡਈ ਆ, ਅਲਮਾਰੀ ਇੱਧਰ ਕਹਿਣ ਡਈ, ਇੱਧਰ ਸੂਤਰ ਥੋੜ੍ਹੀ ਹੋਣੀ ਅਲਮਾਰੀ। ਜੇ ਅਲਮਾਰੀ ਤੇ ਸੂਤਰ ਆ ਗਏ ਫਿਰ ਉੱਧਰ ਜਗ੍ਹਾ ਬਾਥਰੂਮ ਜਾਣ ਵਾਸਤੇ ਜਗ੍ਹਾ ਘੱਟ ਜਾਣੀ ਆਉਂਦੀ।
ਬਾਕੀ ਡਿਜ਼ਾਈਨ ਨੈਟ ਤੋਂ ਦੇਖ ਲੈਂਦੇ ਕੁਛ।
ਆਹੋ, ਨਹੀਂ।
ਹੈ ਕਿ ਨਹੀਂ?
ਸਹੀ ਗੱਲ ਆ, ਫੇਰ ਵਧੀਆ ਲੱਗਣਾ ਨੈਟ ਤੋਂ ਦੇਖ ਕੇ ਫੇਰ ਹੀ ਤੇ।
ਤੇ ਫਿਲਹਾਲ ਆ ਜੇ ਆਪਣਾ ਬਹੁਤ ਖਲਾਰਾ ਖਲੂਰਾ ਪਿਆ, ਵੇਖੋ ਇੱਦਾਂ ਹੀ ਸਾਰਾ ਸਿਸਟਮ। ਚਲੋ ਫਿਰ ਕਰਦੇ ਹਾਂ, ਥੋੜ੍ਹਾ ਬਹੁਤ ਕੱਟ ਵੱਢ ਕਰ ਲਈਏ, ਹੈ ਕਿ ਨਹੀਂ? ਲੈ ਵੀ ਚਾਹ ਦਾ ਟਾਈਮ ਹੋ ਗਿਆ ਆਪਣਾ, ਪੱਖਾ ਕਰੋ ਬੰਦ, ਉਹਨੂੰ ਰੈਸਟ ਮਿਲ ਜੂ ਥੋੜ੍ਹੀ ਜਿਹੀ। ਹਾਂਜੀ, ਲਿਆਓ ਕੁਛ ਖਾਣ ਪੀਣ ਨੂੰ, ਮਿਸਤਰੀ ਲੱਗੇ ਤੁਹਾਡੇ ਘਰ। ਆਇਆ ਯਾਰ, ਉੱਥੇ ਬਹਿ ਜਾਈਏ ਆਪਾਂ। ਚੰਗਾ ਲਾਈਂ ਯਾਰ, ਹਾਂ ਪੱਖਾ ਲਾਈਂ ਮਗਰੋਂ ਯਾਰ। ਪਿੰਡੋਂ ਵਾਲੀ ਚੀਜ਼ ਨਹੀਂ ਹੈਗੀ, ਕਹਿੰਦੇ ਆ ਯਾਰ। ਆ ਭੁਲੇਖਾ ਤੈਨੂੰ ਬੜਾ ਪੈਂਦਾ ਤਾ। ਆ ਜਾ ਬਹਿ। ਕੋਈ ਚੀਜ਼ ਲੈਣੀ ਖਾਣ ਨੂੰ, ਹੋਰ ਨਹੀਂ ਹੈਗਾ ਕੁਛ?
ਮਿੱਠਾ ਤੇ ਨਹੀਂ ਪਰਾ।
ਲਓ ਜੀ, ਪਲਾਈਵੁੱਡ ਵਗੈਰਾ ਕੱਟਤਾ ਆ, ਬੈੱਡ ਦਾ ਸਮਾਨ ਕੱਟਤਾ ਸਾਰਾ ਹੀ। ਤੇ ਇੱਧਰ ਹੈਗਾ ਵਾ ਅਲਮਾਰੀ ਕਾਟੇ ਦੀ, ਹਰਫਤਿਹ ਅਲਮਾਰੀ ਦਾ ਸਮਾਨ ਕੱਟਤਾ ਸਾਰਾ। ਇਹਨੂੰ ਸਵੇਰੇ ਆਪਾਂ ਫਿਕਸ ਕਰਾਂਗੇ। ਸਵੇਰੇ ਆ ਜਾਏਗਾ?
ਅਰੇ ਦੱਸ ਦੂੰਗਾ ਤੈਨੂੰ।
ਮੈਂ ਇਕੱਲੇ ਨੇ ਲੱਗਾ ਰਹਿਣਾ ਫਿਰ, ਜੇ ਨਾ ਆਇਆ ਫਿਰ ਮੈਂ ਇਕੱਲੇ ਨੇ ਠੋਕ ਲੈਣਾ, ਕੋਈ ਗੱਲ ਨਹੀਂ।
ਕੋਈ ਕਦੇ ਕਦੇ।
ਇਕੱਲੇ ਨੇ ਠੋਕ ਲੈਣਾ। ਨਾਲ ਹਰਫਤਿਹ ਠਕਾ ਦੂ ਮੇਰੇ ਨਾਲ।
ਹੈਂ?
ਹਰਫਤਿਹ ਬੈੱਡ ਠਕਾਊਗਾ ਮੇਰੇ ਨਾਲ।
ਅਰੇ ਕੋਈ ਗੱਲ ਨਹੀਂ। ਨਾਲ ਕਹਿਆ ਕਰੂਗਾ, ਪਾਪਾ ਹਥੌੜੀ ਫੜਾਓ। ਲੈ ਪਾਪਾ, ਪਾਪਾ ਹਥੌੜੀ ਆਵੇ।
ਸਹੀ ਗੱਲ। ਏਦਾਂ ਏਦਾਂ ਹੀ।
ਲੈ ਚਲੇ।
ਆ ਇੱਥੋਂ ਚੁੱਕ ਕੇ ਹੇਠਾਂ ਰੱਖ ਦਿੰਦੇ ਯਾਰ, ਮੁੜ ਕੇ ਪਾਣੀ ਪੂਣੀ ਨਾ ਪਵੇ। ਸਮਾਨ ਚੁੱਕ ਕੇ ਉੱਪਰ ਰੱਖ ਦਈਏ ਮੁੜ ਕੇ। ਫਿਰ ਮੈਂ ਵੀ ਰੱਖਦਾ ਯਾਰ, ਖਾਵਾਂ। ਲੈ ਵੀ ਸਮੋਸੇ ਲੈ ਕੇ ਆਏ ਆ। ਲੈ, ਆ ਜੂਠਾ ਕਰਕੇ ਲਿਆਂਦਾ ਨਾ।
ਮੈਂ ਟੁਕੜਾ ਤੋੜਿਆ ਤੇ ਮੈਂ ਰਹਿਣ ਦਿਓ ਨਾ, ਬਾਅਦ ਚ ਰਹਿਣ ਦੇ।
ਓਹੋ। ਖਾ ਲਾ ਚੰਗਾ।
ਨਹੀਂ ਬਾਬਾ।
ਇਹ ਹਰਫਤਿਹ ਵਾਸਤੇ ਆ ਕੱਢਿਆ ਝੂਲਾ ਜਿਹਾ। ਇਹ 'ਚ ਬਸ 2 ਕੁ ਮਿੰਟ, 2 ਕੁ ਮਿੰਟ ਲੰਮੇ ਪਿਆ ਉਹ, ਬਸ ਫਿਰ ਰੋਣ ਡਿਆ ਪਿਆ। ਹੈਂ ਫਤਿਹ, ਹਰਫਤਿਹ, ਹੁਣ ਕਿੰਨੇ ਸੌਣ ਡਈ ਇਹਨੂੰ। ਟਾਈਮ ਹੋ ਚੁੱਕਾ ਹੈ 9:45 ਦਾ। ਤੇ ਚਲੋ ਰੋਟੀ ਪਾਣੀ ਫਿਰ ਛਕ ਲਈਏ। ਹਾਂਜੀ।
ਚਲੋ ਚਲੋ ਜੀ।
ਹਰਫਤਿਹ ਪੁੱਤ।
ਖੇਡਣ ਡਿਆ, ਤੀਆਂ ਮਨਾਉਣ ਡਿਆ।
ਇਹ ਸ਼ੇਰ ਨੂੰ ਇਹ ਕਿੱਥੇ ਲਾਇਆ? ਫਤਿਹ, ਆਵੇ ਫਤਿਹ, ਆਵੇ, ਆਵੇ। ਨਹੀਂ ਸਹੀ।
ਉਹ ਪੈਰ ਮਾਰਨ ਡਿਆ।
ਪੈਰ ਮਾਰਦੇ ਨੇ ਨਾ, ਨਾਲ ਮਾਰਦਾ ਪੈਰ।
ਤਾਂ ਹੀ ਮੈਂ ਨੀਵੇਂ ਬੰਨੇ ਕਿ ਪੈਰਾਂ ਨੂੰ ਵੱਜੇ।
ਅੱਛਾ, ਇਹ ਆਪ।
ਕੀ ਗੱਲ ਆ? ਹੈਂ ਫਤਿਹ, ਕੀ ਗੱਲ ਆ ਬਾਊ ਨੂੰ? ਹੈਂ, ਨਹੀਂ ਸੋਹਣੇ ਖਿਡੌਣੇ? ਨਹੀਂ ਸੋਹਣੇ? ਵਾਪਸ ਕਰਕੇ ਆਓ, ਕਹਿ ਕਿ ਵਾਪਸ ਕਰਕੇ ਆਓ। ਸੋਹਣਾ ਲੱਗ, ਨੀਂਦ ਆਈ।
ਕੱਟ ਲਿਆ ਪਲਾਈਵੁੱਡ ਵਗੈਰਾ ਕੱਟ ਲਿਆ, ਬੈੱਡ ਦਾ ਵੀ, ਅਲਮਾਰੀ ਦਾ ਵੀ। ਬਾਕੀ ਇਹ ਵਾ ਕਿ ਡਿਜ਼ਾਈਨ ਪ੍ਰੋਪਰ ਕਿੱਦਾਂ ਦਾ ਬਣਾਉਣਾ ਵਾ, ਇਹ ਤੁਹਾਨੂੰ ਨੈਕਸਟ ਵਲੋਗ 'ਚ ਦੱਸਾਂਗੇ। ਤੇ ਬਾਕੀ ਤੇ ਫਿਲਹਾਲ ਕਿਉਂਕਿ ਜਦ ਪ੍ਰੋਪਰ Bed Room ਤਿਆਰ ਕਰਨਾ ਨਾ ਕਮਰਾ, ਬਜਟ ਕਾਫੀ ਚੜ੍ਹ ਜਾਣਾ ਵਾ। ਅਸੀਂ ਫਿਲਹਾਲ ਇਹ ਸੋਚਿਆ ਵਾ ਕਿ ਬੈੱਡ ਤੇ ਅਲਮਾਰੀ ਦਾ ਸੋਚਦੇ ਹਾਂ ਤੇ ਬਾਕੀ ਹੌਲੀ ਹੌਲੀ ਬਾਅਦ 'ਚ ਹੁੰਦਾ ਰਹੇਗਾ। ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਸਾਨੂੰ ਫੇਸਬੁੱਕ ਤੇ ਸਨੈਪਚੈਟ ਤੇ ਜ਼ਰੂਰ ਐਡ ਕਰੋ। ਬਾਏ।